ਮੂਹਰੇ ਨਾ ਬਾਈ।
ਹਾਂਜੀ ਸਰਪੰਚ ਸਾਹਿਬ, ਜਿਹੜਾ ਜਿਮ ਆਇਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲਵਲੀ, ਪਹਿਲਾਂ ਤਾਂ ਸਭ ਤੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਹਮੇਸ਼ਾ ਹੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਦੀ ਖਾਤਰ ਕੋਈ ਨਾ ਕੋਈ ਅਚੱਜੇ ਕਦਮ ਚੱਕੇ ਹੈਗੇ। ਜਿਵੇਂ ਹੁਣ ਸਾਡੇ ਪਿੰਡ ਦੇ ਵਿੱਚ ਜਿੰਮ ਦੀ ਲੋੜ ਸੀਗੀ, ਅਸੀਂ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਅੱਗੇ ਬੇਨਤੀ ਕੀਤੀ ਵੀ ਸਾਡੇ ਬੱਚਿਆਂ ਨੂੰ ਜਿੰਮ ਦੀ ਲੋੜ ਹੈਗੀ। ਉਦੋਂ ਪਹਿਲਾਂ ਅਸੀਂ ਓਪਨ ਜਿੰਮ ਦਵਾਈ ਸੀਗੀ, ਕੁਛ ਕੁ ਟਾਈਮ ਪਹਿਲਾਂ, ਪੰਜ ਛੇ ਮਹੀਨੇ ਪਹਿਲਾਂ ਓਪਨ ਜਿੰਮ ਦਵਾਈ ਸੀਗੀ, ਹੁਣ ਅਸੀਂ ਆਹ ਦਵਾਈ ਹੈਗੀ। ਐਸੇ ਗਰਾਊਂਡ ਦੇ ਵਿੱਚ ਖੜ੍ਹ ਕੇ ਕੁਛ ਵਾਅਦੇ ਕੀਤੇ ਸੀਗੇ ਇਹਨਾਂ ਬੱਚਿਆਂ ਦੇ ਨਾਲ ਵੀ ਅਸੀਂ ਜਿੰਨਾ ਵੀ ਕਰਾਂਗੇ ਤੁਹਾਡੇ ਵਾਸਤੇ ਵਧੀਆ ਕਰਾਂਗੇ। ਪਹਿਲਾਂ ਪੱਚੀ ਹਜ਼ਾਰ ਰੁਪਈਆ ਇਹਨਾਂ ਬੱਚਿਆਂ ਨੂੰ ਦਵਾਇਆ, ਫਿਰ ਜਿੰਨਾ ਕ੍ਰਿਕਟ ਵਾਲਿਆਂ ਨੂੰ, ਕੌਡੀ ਵਾਲਿਆਂ ਨੂੰ ਜਲਸੀਆਂ ਅਤੇ ਉਹਨਾਂ ਨੂੰ ਜਿੰਨਾ ਵੀ ਸਮਾਨ ਸੀਗਾ ਉਹ ਲਿਆ ਕੇ ਦਿੱਤਾ। ਪੱਚੀ ਲੱਖ ਰੁਪਈਏ ਦੀ ਗ੍ਰਾਂਟ ਜਾਂ ਇਸੇ ਗਰਾਊਂਡ ਦੀ ਖਾਤਰ, ਇਹਨੂੰ ਵਧੀਆ ਬਣਾਉਣ ਦੀ ਖਾਤਰ ਪੱਚੀ ਲੱਖ ਰੁਪਈਏ ਦੀ ਗ੍ਰਾਂਟ ਜਾਰੀ ਕਰਵਾਈ ਹੈਗੀ, ਉਹ ਵੀ ਕੰਮ ਚੱਲੀ ਜਾਂਦਾ ਗਾ। ਅਤੇ ਬਾਕੀ ਆ ਥੋੜ੍ਹੇ ਟਾਈਮ ਪਹਿਲਾਂ ਹੀ ਅਸੀਂ ਆ ਐਮ ਐਲ ਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਨੂੰ ਬੇਨਤੀ ਕੀਤੀ ਸੀ ਵੀ ਸਾਨੂੰ ਜਿੰਮ ਲੈ ਕੇ ਦੇਵੋ, ਆਹ ਤੁਹਾਡੇ ਸਾਹਮਣੇ ਜਿੰਮ ਵੀ ਆ ਗਈ ਹੈਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਚੀਜ਼ ਅਸੀਂ ਮੰਗਦੇ ਹਾਂ ਆਪਦੇ ਪਿੰਡ ਦੀ ਖਾਤਰ ਸਾਨੂੰ ਪਹਿਲੇ ਆਧਾਰ 'ਤੇ ਮਿਲਦੀ ਹੈਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਬੋਲਣਾ ਚਾਹੁੰਦਾ?
ਧੰਨਵਾਦ। ਬਹੁਤ ਹੋ ਗਿਆ, ਬਹੁਤ ਆ, ਬਸ ਆਟਾ ਵਾਲੇ ਬਹੁਤ।
ਬੋਲਦੇ ਮਾੜਾ ਜਿਹਾ।
ਮਗਰੋਂ ਵੀਡੀਓ ਬਣਾਉਣਾ ਬਿਲਾਸਪੁਰ ਦਾ, ਜਿਨ੍ਹਾਂ ਦੇ ਸਦਕਾ, ਕਿਉਂਕਿ ਅਸੀਂ ਵੋਟਾਂ ਮੌਕੇ ਇਸ ਗਰਾਊਂਡ ਦੇ ਵਿੱਚ ਖੜ੍ਹ ਕੇ ਸਾਰੇ ਹੀ ਖਿਡਾਰੀਆਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਪਹਿਲ ਦੇ ਆਧਾਰ ਤੇ ਖੇਡਾਂ ਨੂੰ ਸਾਥ ਦੇਵਾਂਗੇ। ਅਸੀਂ ਪਹਿਲਾਂ ਗਰਾਊਂਡ ਦੇ ਲਈ ਪੱਚੀ ਲੱਖ ਪੰਦਰਾਂ ਹਜ਼ਾਰ ਰੁਪਇਆ ਵੀ ਪਾਸ ਕਰਾਇਆ, ਥੋੜ੍ਹੇ ਟਾਈਮ ਤੱਕ ਗਰਾਊਂਡ ਬਣਨਾ ਸ਼ੁਰੂ ਹੋ ਜਾਊਗਾ। ਕ੍ਰਿਕਟ ਵਾਲੇ ਖਿਡਾਰੀਆਂ ਨੂੰ, ਕਬੱਡੀ ਵਾਲੇ ਖਿਡਾਰੀਆਂ ਨੂੰ, ਸਾਰਿਆਂ ਨੂੰ ਵੀ ਅਸੀਂ ਖੇਡਾਂ ਦਾ ਸਮਾਨ ਦਵਾ ਕੇ ਦਿੱਤਾ ਸੀ। ਤੇ ਮੁੰਡੇ ਉਹਨਾਂ ਨੇ ਮੰਗ ਰੱਖੀ ਸੀ ਸਾਡੇ ਕੋਲੇ ਕਿ ਬਾਈ ਸਾਡੇ ਸਾਨੂੰ ਜਿੰਮ ਦੀ ਲੋੜ ਆ, ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰੀ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੁਛ ਕੁ ਟਾਈਮ ਦੇ ਵਿੱਚ ਹੀ ਸਾਨੂੰ ਇਹ ਗ੍ਰਾਂਟ ਪੰਜ ਲੱਖ ਰੁਪਏ ਦੀ ਜਾਰੀ ਕਰਵਾਈ ਆ। ਅੱਜ ਪੰਜ ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਇਹ ਸਾਰਾ ਸਮਾਨ ਆਇਆਗਾ ਤਾਂ ਕਿ ਸਾਡੇ ਜੋ ਪਿੰਡ ਦੇ ਨੌਜਵਾਨ ਆ ਉਹ ਜਿੰਮ ਲਾਉਣ, ਖੇਡਾਂ ਵੱਲ ਵਧਣ ਤੇ ਨਸ਼ਿਆਂ ਤੋਂ ਦੂਰ ਰਹਿਣ। ਉਸ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਸਾਨੂੰ ਓਪਨ ਜਿੰਮ ਵੀ ਪਾਸ ਕਰਵਾਈ ਸੀ।
ਜੋ ਕਿ ਇੱਧਰ ਲਗਾਈ ਗਈ ਆ। ਔਰ ਇਹ ਓਪਨ ਜਿਮ ਦੇ ਵਿੱਚ ਵੀ ਇਹ ਚੀਜ਼ ਆ ਕਿ ਕੋਈ ਚਾਹੇ ਕੋਈ ਬੱਚਾ ਚਾਹੇ ਬਜ਼ੁਰਗ ਆ, ਸਾਰੇ ਇਸ ਦੇ ਉੱਤੇ ਆ ਕੇ ਆਪਦੀ ਸੈਰ ਵੀ ਕਰ ਸਕਦੇ ਆ, ਸਵੇਰੇ ਵੇਲੇ ਇਹ ਵੀ ਲਾ ਸਕਦੇ ਆ। ਸੋ ਅਸੀਂ ਦੁਬਾਰਾ ਤੋਂ ਫੇਰ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹਲਕੇ ਦੇ ਵਿਧਾਇਕ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ, ਆਮ ਆਦਮੀ ਪਾਰਟੀ ਟੀਮ ਵੱਲੋਂ ਤੇ ਪੂਰੇ ਪਿੰਡ ਮਾਛੀਕਾ ਵੱਲੋਂ, ਜਿਨ੍ਹਾਂ ਨੇ ਕਿ ਸਾਨੂੰ ਪੰਜ ਲੱਖ ਦੀ ਇਹ ਗ੍ਰਾਂਟ ਜਾਰੀ ਕਰਵਾਈ ਆ ਤੇ ਜਿਸ ਦਾ ਸਮਾਨ ਤੁਸੀਂ ਦੇਖ ਰਹੇ ਹੋ ਕਿ ਆ ਚੁੱਕਾ, ਜਿਸ ਦੇ ਨਾਲ ਕਿ ਨੌਜਵਾਨ ਜੋ ਸਾਡੇ ਨਸ਼ਿਆਂ ਦੀ ਦਲਦਲ ਵਿੱਚ ਧੱਸ ਰਹੇ ਨੇ ਉਹ ਜਿੰਮ ਦੇ ਵੱਲ ਵਧਣਗੇ। ਸੋ ਧੰਨਵਾਦ ਜੀ। ਜੀ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਪੂਰੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਤੇ ਆਮ ਆਦਮੀ ਪਾਰਟੀ ਟੀਮ ਵੱਲੋਂ। ਜੋ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕੋਈ ਵੀ ਚੀਜ਼ ਲਿਆਉਂਦੇ ਆ, ਤੁਸੀਂ ਪਹਿਲ ਦੇ ਆਧਾਰ ਤੇ ਕਵਰੇਜ ਕਰਦੇ ਆ ਤੇ ਲੋਕਾਂ ਦੇ ਵਿੱਚ ਉਤਸ਼ਾਹ ਕਰਦੇ ਆ। ਇਸ ਦੇ ਨਾਲ ਨੌਜਵਾਨਾਂ ਨੂੰ ਵੀ ਇਹ ਹੁੰਦਾ ਗਾ ਵੀ ਹਾਂ, ਸਾਡੇ ਪਿੰਡ ਦੇ ਵਿੱਚ ਚੀਜ਼ਾਂ ਆ ਰਹੀਆਂ ਤੇ ਅਸੀਂ ਨਸ਼ਿਆਂ ਨਾਲੋਂ ਟੁੱਟ ਕੇ ਵਧੀਆ ਕੰਮਾਂ ਵੱਲ ਲੱਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪਿੰਡ ਮਾਛੀਕਿਆਂ ਦੇ ਹਰ ਇੱਕ ਚੀਜ਼ ਨੂੰ, ਪੰਚਾਇਤ ਦੇ ਕੰਮਾਂ ਨੂੰ, ਆਮ ਆਦਮੀ ਪਾਰਟੀ ਦੀ ਟੀਮ ਦੇ ਕੰਮਾਂ ਨੂੰ ਕਵਰੇਜ ਕਰਦੇ ਹੋ। ਧੰਨਵਾਦ ਲਵਲੀ ਜੀ ਤੁਹਾਡਾ ਬਹੁਤ ਬਹੁਤ।